ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਗਲਾਸ ਟਿਸ਼ੂ ਦੇ ਪ੍ਰਿੰਟ ਸੂਟ ਲੈ ਕੇ ਆਏ, ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਪਿਓਰ ਚੰਦੇਰੀ ਦੇ ਵਿੱਚ ਮੈਚਿੰਗ ਸੂਟ ਹੋਣਗੇ, ਪ੍ਰਿੰਟਡ ਵਿਦਆਊਟ ਦੁਪੱਟਾ। ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਆਪਾਂ ਪਹਿਲਾਂ ਵੀ ਲੈ ਕੇ ਆਏ ਸੀ ਜੀ ਐਵੇਂ ਦੇ ਸੂਟ, ਪਰ ਜਿੰਨੇ ਕੁ ਪ੍ਰਿੰਟ ਆਪਾਂ ਨੂੰ ਇਸ ਵਾਰੀ ਮਿਲੇ ਤਾਂ ਆਪਾਂ ਲੈ ਆਏ। ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਹੈ ਤੇ ਬਹੁਤ ਲਾਈਟ weight ਦੇ ਵਿੱਚ। ਅੱਜ ਕੱਲ੍ਹ ਜਿਵੇਂ ਫਰਸੀ ਸਲਵਾਰ ਦਾ ਟ੍ਰੈਂਡ ਹੈ, ਉਹਦੇ ਨਾਲ ਜਿਵੇਂ ਸ਼ਾਰਟ ਸ਼ਰਟ ਦੇ ਵਿੱਚ ਫਰਸੀ ਸਲਵਾਰ ਤੇ ਨਾਲ ਬਸ ਦੁਪੱਟਾ, ਬਹੁਤ ਸੋਹਣਾ ਸੂਟ ਬਣਦਾ ਐਵੇਂ ਦਾ ਇਹ। ਤੇ ਬਲੈਕ ਦੇ ਵਿੱਚ ਹੈ ਜੀ, ਮਲਟੀ ਪ੍ਰਿੰਟ ਦੇ ਵਿੱਚ। ਇਹਦੇ ਨਾਲ ਵੈਸੇ ਜੇ ਤੁਸੀਂ ਮਜੰਟਾ ਜਿਹੜਾ ਬ੍ਰਾਈਟ ਜਾਂ ਪਿੰਕ ਕਲਰ ਹੈ, ਪਿੰਕ ਮਜੰਟਾ ਜਿਹਾ ਕਲਰ ਹੈ, ਇਸ ਕਲਰ ਦਾ ਦੁਪੱਟਾ ਲਓਗੇ ਤਾਂ ਹੋਰ ਵੀ ਜ਼ਿਆਦਾ ਗ੍ਰੇਸ ਆਣੀ ਹੈ ਜੀ ਸੂਟ ਦੀ। ਹਲਕੇ ਫੁਲਕੇ ਤੁਸੀਂ ਪੋਟਲੀ ਬਟਨ ਕਰਾ ਕੇ ਬਸ ਸਿੰਪਲ ਸੂਟ ਸਟਿਚ ਕਰਾਓ ਫਰਸ਼ੀ ਸਲਵਾਰ ਨਾਲ, ਬਹੁਤ ਪਿਆਰੀ ਲੁੱਕ ਦੇ ਵਿੱਚ। ਬਿਲਕੁਲ ਪਿਓਰ ਗਲਾਸ ਟਿਸ਼ੂ ਦੇ ਵਿੱਚ ਸੂਟ ਹੈ ਜੀ, ਪੰਜ ਮੀਟਰ ਦੀ ਕੱਟ ਰਹੂਗੀ ਤੇ ਪ੍ਰਾਈਸ ਹੈਗਾ ਅਠਾਰਾਂ ਸੌ। ਦਾਸ ਬ੍ਰਾਂਡ ਦੇ ਸੂਟ ਹੈ ਜੀ, ਬਹੁਤ ਪਿਆਰੇ ਇਹ ਸਾਰੇ ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣਾ ਤੁਹਾਨੂੰ ਦਿਖਾਵਾਂਗੇ। ਇਹ ਬਲੈਕ ਦੇ ਵਿੱਚ ਹੈ, ਆਲ ਓਵਰ ਸੂਟ, ਪੂਰੇ ਪੰਜ ਮੀਟਰ ਦੀ ਕੱਟ, ਅਠਾਰਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਸਕਿਨ ਕਲਰ ਦੇ ਵਿੱਚ। ਜਦੋਂ ਪਹਿਲੀ ਵਾਰੀ ਵੀਡੀਓ ਪਾਈ ਸੀ ਆਪਾਂ ਇਹਨਾਂ ਸੂਟਾਂ ਦੀ ਤਾਂ ਕਾਫੀ ਸਾਰੇ ਸੂਟ ਸੀਗੇ ਆਪਣੇ ਕੋਲ, ਪਰ ਹੁਣ ਜਿੰਨੇ ਕੁ ਪ੍ਰਿੰਟ ਹੈ ਆਪਾਂ ਓਨੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਹੈ ਜੀ ਇਹਨਾਂ ਸੂਟਾਂ ਦੀ। ਇਹ ਦੇਖੋ, ਸਕਿਨ ਕਲਰ ਬੇਸ ਹੈ, ਗੋਲਡਨ ਕਲਰ ਤੇ ਬੜਾ ਪਿਆਰਾ, ਤੁਸੀਂ ਦੇਖ ਸਕਦੇ ਹੋ ਡਾਰਕ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ ਸੂਟ ਹੈ। ਇਹਦੇ ਨਾਲ ਵੀ ਜੇ ਤੁਸੀਂ ਇਹ ਰੈੱਡ ਰੈੱਡ ਜੇ ਟੋਨ ਦੇ ਵਿੱਚ ਔਰ ਪ੍ਰਿੰਟ ਹੈਗਾ ਰੈੱਡ ਪਿੰਕ ਜਿਹਾ, ਇਸ ਕਲਰ ਦਾ ਦੁਪੱਟਾ ਲਓਗੇ, ਬਹੁਤ ਗ੍ਰੇਸਫੁਲ ਸੂਟ ਬਣਨਾ। ਪੂਰੇ ਪੰਜ ਮੀਟਰ ਦੀ ਕੱਟ ਹੈ, ਪਿਓਰ ਗਲਾਸ ਟਿਸ਼ੂ ਦਾ ਸੂਟ ਹੈ ਜੀ, ਬਹੁਤ light weight all over suit ਹੈ ਜੀ, ਪੂਰਾ ਪੰਜ ਮੀਟਰ, ਅਠਾਰਾਂ ਸੌ ਪ੍ਰਾਈਸ ਦੇ ਨਾਲ। ਇਹ ਜਿਹੜਾ ਸੂਟ ਦਿਖਾਇਆ, ਇਹਦੇ ਵਿੱਚ ਇੱਕ ਇੱਕ ਕਲਰ ਆਪਣੇ ਕੋਲ ਹੋਰ ਹੈਗਾ, ਬੜਾ ਸੋਹਣਾ ਮਾਊਸ ਕਲਰ ਹੈ ਜੀ, ਸੇਮ ਪ੍ਰਿੰਟ ਦੇ ਵਿੱਚ ਮਾਊਸ ਕਲਰ ਇਹ ਲੁੱਕ ਆਈ ਦੇਖੋ ਸੂਟ ਦੀ, ਮਾਊਸ ਕਲਰ ਦੇ ਵਿੱਚ ਹੈ। ਇਹਦੇ ਵਿੱਚ ਜਿਹੜਾ ਹੈਗਾ ਰਸਟ ਰਸਟ ਕਲਰ ਹੈ ਜੀ, ਜਿਹੜਾ ਪ੍ਰਿੰਟ ਮੇਨ ਹੈ। ਤੁਸੀਂ ਰਸਟ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਜੇ ਤੁਸੀਂ ਜ਼ਿਆਦਾ ਡਾਰਕ ਨਹੀਂ ਬਣਾਉਣਾ ਤਾਂ ਮਾਊਸ ਕਲਰ ਦਾ ਦੁਪੱਟਾ ਬਹੁਤ ਪਿਆਰਾ ਲੱਗਣਾ। ਆਲ ਓਵਰ ਸੂਟ ਹੈ ਪਿਓਰ ਗਲਾਸ ਟਿਸ਼ੂ ਦੇ ਵਿੱਚ, ਦਾਸ ਬ੍ਰਾਂਡ ਦੇ ਸੂਟ ਅਠਾਰਾਂ ਸੌ ਪ੍ਰਾਈਸ ਦੇ ਨਾਲ। ਇੱਕ ਪ੍ਰਿੰਟ 'ਚ ਦੋ ਸੂਟ ਦਿਖਾਏ ਆ। ਨੈਕਸਟ ਪ੍ਰਿੰਟ ਆ ਗਿਆ, ਬਹੁਤ ਸੋਹਣਾ ਬਲੂ ਕਲਰ ਦੇ ਵਿੱਚ ਹੈ ਜੀ। ਇਹ ਸੋਹਣਾ ਜਿਹਾ ਬ੍ਰਾਈਟ ਜਿਹਾ ਬਲੂ ਕਲਰ ਹੈ। ਇਹ ਲੁੱਕ ਆਣੀ ਹੈ ਦੇਖੋ ਸੂਟ ਦੀ। ਓਕੇ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਬਲੂ ਕਲਰ ਦਾ, ਰਾਇਲ ਬਲੂ ਕਲਰ ਦਾ, ਜਿਸ ਕਲਰ ਦੀ ਕੰਨੀ ਹੈ, ਮੇਨ ਕਲਰ ਇਹਦੇ ਵਿੱਚ ਇਹ ਉੱਠ ਕੇ ਆਣਾ ਜੀ। ਇਸ ਕਲਰ ਦਾ ਤੁਸੀਂ ਰਾਇਲ ਬਲੂ ਕਲਰ ਦਾ ਦੁਪੱਟਾ ਲਓਗੇ, ਬਹੁਤ ਹੀ ਗ੍ਰੇਸਫੁਲ ਸੂਟ ਬਣਨਾ। ਪਿਓਰ ਗਲਾਸ ਟਿਸ਼ੂ ਦੇ ਵਿੱਚ ਪੂਰੇ ਪੰਜ ਮੀਟਰ ਦੀ ਕੱਟ ਹੈ। ਆਲ ਓਵਰ ਸੂਟ ਅਠਾਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗਾਜਰੀ ਕਲਰ। ਇਹ ਸੇਮ ਦੇ ਵਿੱਚ ਹੈ ਗਾਜਰੀ ਕਲਰ। ਕਿੰਨਾ ਪਿਆਰਾ ਇਹ ਵੀ ਕਲਰ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਤੁਸੀਂ ਕੱਲਾ ਗਾਜਰੀ ਰੰਗ ਦਾ ਦੁਪੱਟਾ ਲਿਆ ਹੋਊਗਾ, ਬਹੁਤ ਗ੍ਰੇਸਫੁਲ ਸੂਟ ਬਣਨਾ। ਪੂਰੇ ਪੰਜ ਮੀਟਰ ਦੀ ਕੱਟ ਪਿਓਰ ਗਲਾਸ ਟਿਸ਼ੂ ਦੇ ਵਿੱਚ, ਅਠਾਰਾਂ ਸੌ ਪ੍ਰਾਈਸ ਹੈ ਜੀ, ਅਠਾਰਾਂ ਸੌ। ਸੇਮ ਦੇ ਵਿੱਚ ਹੈਗਾ ਮਸਟਰਡ ਕਲਰ, ਡਾਰਕ ਜਿਹੜਾ ਬਰਾਊਨ ਜੀ ਟੋਨ ਤੇ ਮਸਟਰਡ ਹੁੰਦਾ ਉਹ ਹੈ ਜੀ। ਕਾਲਸ ਤੇ ਕੰਨੀ ਤੇ ਜਿਹੜਾ ਕਲਰ ਹੈ, ਉਹ ਵਾਲੇ ਕਲਰ ਦਾ ਹੀ ਦੁਪੱਟਾ ਕਰਵਾਇਓ ਤਾਂ ਬਹੁਤ ਗ੍ਰੇਸ ਆਣੀ ਹੈ ਜੀ ਸੂਟ ਦੀ। ਇਹ ਦੇਖੋ, ਡਾਰਕ ਬਰਾਊਨ ਜਿਹਾ ਕਲਰ ਤੇ ਹੈਗਾ ਜਿਹੜਾ ਕਲਰ ਹੈ, ਮਸਟਰਡ ਤਾਂ ਜਿਵੇਂ ਬੇਸ ਆ ਰਿਹਾ ਤੇ ਬਰਾਊਨ ਜੇ ਟੋਨ ਦਾ ਤੁਸੀਂ ਦੁਪੱਟਾ ਕਰਾਓਗੇ, ਇਹਦੇ ਨਾਲ ਬਹੁਤ ਪਿਆਰਾ ਸੂਟ ਬਣਨਾ। ਪਿਓਰ ਗਲਾਸ ਟਿਸ਼ੂ ਦੇ ਵਿੱਚ ਅਠਾਰਾਂ ਸੌ ਪ੍ਰਾਈਸ ਦੇ ਨਾਲ, ਪੂਰੇ ਪੰਜ ਮੀਟਰ ਦੀ ਕੱਟ ਹੈ ਜੀ ਸੂਟ ਦੀ। ਨੈਕਸਟ ਆ ਗਿਆ ਵਾਈਨ ਕਲਰ ਦੇ ਵਿੱਚ। ਇਹ ਵੀ ਪਾਇਆ ਹੋਇਆ ਬਹੁਤ ਪਿਆਰਾ ਲੱਗਦਾ ਵਾਈਨ ਕਲਰ ਵੀ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਵਾਈਨ ਕਲਰ ਦੇ ਵਿੱਚ, all over suit pure glass tissue ਦੇ ਵਿੱਚ, ਅਠਾਰਾਂ ਸੌ ਪ੍ਰਾਈਸ ਹੈ, ਅਠਾਰਾਂ ਸੌ। ਜਿਹੜਾ ਮੈਂ ਇਹ ਵਾਈਨ ਕਲਰ ਦਾ ਸੂਟ ਦਿਖਾਇਆ, ਇਹਦੇ ਵਿੱਚ ਨੈਕਸਟ ਹੈਗਾ ਮਾਊਸ ਕਲਰ। ਸੇਮ ਦੇ ਵਿੱਚ ਮਾਊਸ ਕਲਰ, ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਸੂਟ ਦਾ।
ਬਹੁਤ ਸੋਹਣਾ ਮਾਊਸ ਕਲਰ ਦੇ ਵਿੱਚ। ਇਹਦੇ ਨਾਲ ਤੁਸੀਂ ਰਸਟ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਬੇਸ ਕਲਰ ਦਾ, ਮਾਊਸ ਕਲਰ ਦਾ ਦੁਪੱਟਾ ਲੈ ਸਕਦੇ ਹੋ। ਪੂਰਾ ਆਲ ਓਵਰ ਸੂਟ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ। ਬਲੈਕ ਦੀ ਵੀ ਬਹੁਤ ਗ੍ਰੇਸ ਹੈ, ਬਹੁਤ ਹੀ ਗ੍ਰੇਸਫੁਲ ਸੂਟ ਬਲੈਕ ਕਲਰ ਦੇ ਵਿੱਚ। ਪੂਰਾ ਆਲ ਓਵਰ ਸੂਟ ਹੈ, ਪੰਜ ਮੀਟਰ ਦੀ ਕੱਟ ਰਹੂਗੀ, ਪਿਓਰ ਗਲਾਸ ਟਿਸ਼ੂ ਦੇ ਵਿੱਚ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ, ਬਲੈਕ ਕਲਰ ਦੇ ਵਿੱਚ ਅਠਾਰਾਂ ਸੌ ਪ੍ਰਾਈਸ ਹੈ, ਅਠਾਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਪਿਓਰ ਗਲਾਸ ਟਿਸ਼ੂ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਏ ਆ। ਨੈਕਸਟ ਆਪਾਂ ਪਿਓਰ ਚੰਦੇਰੀ ਦੇ ਵਿੱਚ ਮੈਚਿੰਗ ਸੂਟ ਦਿਖਾਵਾਂਗੇ ਤੁਹਾਨੂੰ। ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਹੈ, ਮੈਚਿੰਗ ਸੂਟ ਰਹਿਣਗੇ। ਜਿਵੇਂ ਇਹ ਸ਼ਰਟ ਹੈ ਤੇ ਇਹ ਹੈਗੀ ਇਸ ਦੇ ਨਾਲ ਛੋਟੀ ਬੂਟੀ ਦੇ ਵਿੱਚ ਬਾਟਮ। ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਸਕਿਨ ਕਲਰ ਦਾ ਦੁਪੱਟਾ ਕਰਾ ਕੇ ਟਾਈ ਐਂਡ ਡਾਈ ਦੇ ਵਿੱਚ ਕਾਫੀ ਜ਼ਿਆਦਾ ਸੋਹਣੇ ਸੂਟ ਬਣਦੇ ਆ। ਆਪਾਂ ਲੇਸਿਸ ਦੀ ਜੁਆਇੰਟਰ ਲੇਸ ਪਾ ਕੇ ਡਿਜ਼ਾਈਨਿੰਗ ਦੇ ਵਿੱਚ ਬਹੁਤ ਪਿਆਰੇ ਸੂਟ ਬਣਦੇ ਆ। ਇਹ ਦੇਖੋ, ਕਿੰਨਾ ਪਿਆਰਾ ਸੂਟ ਹੈ ਫਰੋਜ਼ੀ ਕਲਰ ਦੇ ਵਿੱਚ, ਇਸ ਦੇ ਨਾਲ ਮੈਚਿੰਗ ਬਾਟਮ ਹੈ ਛੋਟੀ ਬੂਟੀ ਦੇ ਵਿੱਚ। ਇਹ ਸ਼ਰਟ ਆ ਗਈ, ਛੋਟੀ ਬੂਟੀ ਦੇ ਵਿੱਚ ਪਿਓਰ ਚੰਦੇਰੀ ਦੀ ਬਾਟਮ ਹੈ ਨਾਲ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ, ਕਿੰਨਾ ਪਿਆਰਾ ਸੂਟ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਇੱਕ ਕਲਰ ਹੋਰ ਹੈਗਾ ਆਪਣੇ ਕੋਲ, ਬੜਾ ਸੋਹਣਾ ਰਸਟ ਜਿਹਾ ਕਲਰ ਹੈ, ਸੇਮ ਦੇ ਵਿੱਚ ਹੀ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ। ਇਹਦਾ ਅਰਜ ਕਾਫੀ ਜ਼ਿਆਦਾ ਹੈ, ਆਮ ਨਾਲੋਂ ਜ਼ਿਆਦਾ ਹੈ ਅਰਜ ਸੂਟ ਦਾ। ਇਹ ਦੇਖੋ, ਗੋਲਡਨ ਸਕਿਨ ਕਲਰ ਹੈ ਬੇਸ ਹੈ ਜਿਹੜਾ, ਤੇ ਬੜਾ ਸੋਹਣਾ ਰਸਟ ਜੇ ਕਲਰ ਦੇ ਵਿੱਚ ਤੇ ਨਾਲ ਮੈਚਿੰਗ ਛੋਟੀ ਬੂਟੀ ਦੇ ਵਿੱਚ ਬਾਟਮ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਪਿਓਰ ਚੰਦੇਰੀ ਦੇ ਵਿੱਚ ਹੈ, ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ, ਇਹ ਦੇਖੋ, ਗ੍ਰੇ ਬਲੂ ਕਲਰ ਹੈ। ਇਹ ਸ਼ਰਟ ਦਾ ਪ੍ਰਿੰਟ ਆ ਗਿਆ, ਗ੍ਰੇ ਬਲੂ ਕਲਰ ਹੈ। ਇਹ ਸ਼ਰਟ ਆ ਗਈ, ਕਿੰਨਾ ਪਿਆਰਾ ਪ੍ਰਿੰਟ ਹੈ ਸ਼ਰਟ ਦਾ, ਤੇ ਨਾਲ ਬਰੀਕ ਬੂਟੀ ਦੇ ਵਿੱਚ ਮੈਚਿੰਗ ਬਾਟਮ ਹੈ। ਚਾਹੇ ਟਾਈ ਐਂਡ ਡਾਈ ਦੁਪੱਟੇ ਕਰਾ ਲਓ ਜਾਂ ਸਿੰਗਲ ਕਲਰ ਦਾ, ਬਹੁਤ ਗ੍ਰੇਸਫੁਲ ਸੂਟ ਬਣਨਗੇ। ਪਿਓਰ ਚੰਦੇਰੀ ਦਾ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਮਰੂਨ ਕਲਰ ਦਾ ਦੁਪੱਟਾ ਵੀ ਇਹ ਸੂਟ ਨਾਲ ਲੈ ਸਕਦੇ ਹੋ ਜਾਂ ਫਿਰ ਟਾਈ ਐਂਡ ਡਾਈ ਵੀ ਕਰ ਸਕਦੇ ਹੋ ਜੀ ਸੂਟ ਨੂੰ। ਪਿਓਰ ਚੰਦੇਰੀ ਦੀ ਸ਼ਰਟ ਹੈ, ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਤੇ ਨਾਲ ਮੈਚਿੰਗ ਬਾਟਮ ਰਹੂਗੀ ਛੋਟੀ ਬੂਟੀ ਦੇ ਵਿੱਚ। ਇਹ ਲੁੱਕ ਆ ਜਾਣੀ।
ਪਿਓਰ ਚੰਦੇਰੀ ਦਾ ਸੂਟ, ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਹੀ ਪਿਆਰਾ। ਇਹ ਦੇਖੋ, ਇਹ ਸੂਟ ਮੈਨੂੰ ਆਪ ਨੂੰ ਬਹੁਤ ਜ਼ਿਆਦਾ ਪਸੰਦ ਹੈ। ਇਹਦੇ ਨਾਲ ਆਪਾਂ ਦੋ ਕਲਰ ਦਾ ਦੁਪੱਟਾ ਵੀ ਕਰਾ ਸਕਦੇ ਹਾਂ, ਗ੍ਰੀਨ ਤੇ ਯੈਲੋ, ਮਸਟਰਡ ਯੈਲੋ ਕਲਰ ਤੇ ਗ੍ਰੀਨ ਕਲਰ ਦਾ ਦੁਪੱਟਾ, ਹਾਫ ਹਾਫ ਕਰਕੇ, ਹਾਫ ਯੈਲੋ ਕਲਰ ਦਾ, ਹਾਫ ਗ੍ਰੀਨ ਕਲਰ ਦਾ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ। ਪਿਆਰਾ ਪਿਓਰ ਚੰਦੇਰੀ ਦੀ ਸ਼ਰਟ ਹੈ, ਪਿਓਰ ਚੰਦੇਰੀ ਦੀ ਬਾਟਮ ਛੋਟੇ ਪ੍ਰਿੰਟ ਦੇ ਵਿੱਚ। ਲੁੱਕ ਦੇਖੋ ਇਹ ਵਾਲੇ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਤੇ ਨੈਕਸਟ ਆ ਗਿਆ, ਇਹ ਵੀ ਸਭ ਤੋਂ ਡਿਫਰੈਂਟ ਹੈ ਜੀ ਸੂਟ, ਬਹੁਤ ਸੋਹਣਾ ਲਾਈਨਾਂ ਦੇ ਵਿੱਚ। ਇਹ ਆ ਗਈ ਸ਼ਰਟ, ਬਹੁਤ ਸੋਹਣੀ ਪ੍ਰਿੰਟ ਦੇ ਵਿੱਚ ਇਹ ਸ਼ਰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਲਾਈਨਿੰਗ ਦੇ ਵਿੱਚ ਬਾਟਮ ਹੈ ਜੀ ਨਾਲ। ਇਹ ਦੇਖੋ, ਇਹ ਸਭ ਤੋਂ ਹੀ ਅਲੱਗ ਹੈ ਸੂਟ, ਇਹ ਲੁੱਕ ਆ ਜਾਣੀ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ। ਮੈਂ ਤੁਹਾਨੂੰ ਪਿਓਰ ਚੰਦੇਰੀ ਦੇ ਸੂਟ ਦਿਖਾਏ ਆ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.